ਅਸੀਂ ਉਸ ਸ਼ੂਰ ਵੀਰ ਨੂੰ ਜਿਨੇ ਇਸ ਦੇਸ਼ ਦੇ ਲਈ ਆਪਣੀ ਜਾਨ ਦੀ ਕੁਰਬਾਨੀ ਦੇ ਦਿੱਤੀ ਤੇ ਅੱਜ ਪੰਜਾਬ ਤੇ ਹਰਿਆਣੇ ਦੇ ਬਾਰਡਰਾਂ ਤੇ ਇੱਕ ਹੋਰ ਬਜ਼ੁਰਗ ਨੇਤਾ ਇਹਨਾਂ ਦੇ ਲੀਹਾਂ ਤੇ ਚੱਲਦਿਆਂ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਮਰਨ ਵਰਤ ਤੇ ਬੈਠਾ ਇਸ ਸ਼ੂਰ ਵੀਰ ਨੇ ਉਹਨਾਂ ਲੋਕਾਂ ਦੇ ਮੋਹਰੇ ਲੜਾਈ ਲੜੀ ਜੋ ਸਾਡੇ ਆਪਣੇ ਨਹੀਂ ਸਨ ਪਰ ਅੱਜ ਇੱਕ ਬਜ਼ੁਰਗ ਜਿਹੜਾ ਲੜਾਈ ਲੜ ਰਿਹਾ ਉਹ ਇਸ ਹੀ ਦੇਸ਼ ਦੇ ਉਹੀ ਲੋਕ ਜਿਨ੍ਹਾਂ ਨੂੰ ਅਸੀਂ ਹੀ ਗੱਡੀਆਂ ਤੇ ਬਿਠਾਇਆ ਉਹਨਾਂ ਦੀ ਅੱਗੇ ਲੜਾਈ ਲੜ ਰਿਹਾ ਔਰ ਲੜਾਈ ਵੀ ਆਪਣੇ ਹੱਕਾਂ ਦੀ ਲੜਾਈ ਲੜ ਰਿਹਾ ਇਹ ਚੰਦ ਪੂੰਜੀਪਤੀ ਲੋਕ ਇਸ ਦੇਸ਼ ਤੇ ਕਬਜ਼ਾ ਹੋ ਜਾਣਾ ਚਾਹੁੰਦੇ ਆ ਸਰਕਾਰ ਚਾਹੁੰਦੀ ਆ ਕਿ ਹਰ ਛੋਟਾ ਵਪਾਰੀ ਮੱਧ ਵਰਗੀ ਵਪਾਰ ਕਿਸਾਨ ਦੁਕਾਨਦਾਰ ਮਜ਼ਦੂਰ ਜਿਨ੍ਹਾਂ ਦਾ ਗਲ ਘੁੱਟ ਇਹ ਉਹ ਸਾਰਾ ਖੂਨ ਨਚੋੜ ਉਹਨਾਂ ਚੰਦ ਪੂੰਜੀ ਪਤੀਆਂ ਨੂੰ ਦੇ ਦੇਣਾ ਚਾਹੁੰਦੇ ਆ ਸੋ ਅਸੀਂ ਇਸ ਲੜਾਈ ਨੂੰ ਇਸ ਸਮਾਰਕ ਤੋਂ ਤਾਕਤ ਲੈ ਇਸ ਲੜਾਈ ਨੂੰ ਲੜ ਰਹੇ ਆ ਤੇ ਅਸੀਂ ਇਸ ਇਲਾਕੇ ਵਿੱਚ ਮੈਸੇਜ ਦੇਣਾ ਚਾਹੁੰਦੇ ਆ ਕਿ ਇਹ ਲੜਾਈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਇਕੱਲਿਆਂ ਦੀ ਲੜਾਈ ਨਹੀਂ ਇਹ ਲੜਾਈ ਹਰ ਉਸ ਕਿਸਾਨ ਦੁਕਾਨਦਾਰ ਛੋਟਾ ਵਪਾਰੀ ਮਜ਼ਦੂਰ ਸਾਰਿਆਂ ਦੀ ਸਾਡੀ ਸਾਂਝੀ ਲੜਾਈ ਆ ਇਸ ਲੜਾਈ ਦਾ ਯੋਗਦਾਨ ਪਾ ਇਸ ਸੰਦੋਲਨ ਨੂੰ ਜਿੱਤ ਆਪਾਂ ਇਸ ਆਪਣੇ ਤੇ ਹੋ ਰਹੇ ਜ਼ੁਲਮਾਂ ਨੂੰ ਮਿਟਾ ਸਕੀਏ ਤੋਂ ਇਦਾਂ ਸੀਗਾ ਕਿ ਜਿੱਥੇ-ਜਿੱਥੇ ਵੀ ਤੁਹਾਡੇ ਕੋਲ ਬੀਜੇਪੀ ਦੇ ਮੇਨ ਲੀਡਰ ਆ ਉਹਨਾਂ ਦੇ ਜਾਂ ਮਤਲਬ ਮੌਲ ਹੈਗੇ ਵੱਡੇ ਉਹਨਾਂ ਤੇ ਪਰ ਸਾਨੂੰ ਲੱਗਦਾ ਸੀ ਕਿ ਅਸੀਂ ਇਸ ਸ਼ਹੀਦ ਤੋਂ ਤਾਕਤ ਲੈ ਇਸ ਟੋਲਪਲਾਜ਼ਾ ਤੱਕ ਇਸ ਕਾਫਲੇ ਨੂੰ ਲੈ ਕੇ ਜਾਈਏ ਕਿ ਲੋਕਾਂ ਨੂੰ ਮੈਸੇਜ ਦੇ ਸਕੀਏ ਕਿ ਆਪਾਂ ਵੀ ਉਸ ਲੜਾਈ ਦਾ ਹਿੱਸਾ ਬਣੀਏ ਸੋ ਅਸੀਂ ਤਾਂ ਇਹ ਪ੍ਰੋਗਰਾਮ ਜਿਹੜਾ ਸਾਡਾ ਸਿਰਫ ਟੋਲ ਪਲਾਜ਼ਾ ਬਹਿਰਾਮ ਤੱਕ ਤੇ ਉਸ ਤੋਂ ਬਾਅਦ ਜਿਹੜੇ ਮੁਕੰਦਪੁਰ ਸਾਈਡ ਤੋਂ ਟਰੈਕਟਰ ਮੁਕੰਦਪੁਰ ਤੱਕ ਇਹਨੂੰ ਕਰਾਂਗੇ। ਇੱਦਾਂ ਤਾਂ ਨਹੀਂ ਕੋਈ ਸਮਝੌਤਾ ਹੋ ਗਿਆ ਹੋਵੇ ਤੁਹਾਡਾ ਬੀਜੇਪੀ ਨਾਲ। ਨਹੀਂ ਸਾਡਾ ਸਮਝੌਤਾ ਬੀਜੇਪੀ ਨਾਲ ਕਦੇ ਵੀ ਨਹੀਂ ਹੋ ਸਕਦਾ। ਉਹ ਲੜਾਈ ਜਿਹੜੀ ਸਾਡੀ ਲੜਾਈ ਆ ਇਹ ਸਿੱਧੇ ਤੌਰ ਤੇ ਉਹਨਾਂ ਦੀਆਂ ਨੀਤੀਆਂ ਦੇ ਨਾਲ ਆ ਔਰ ਉਹ ਤਾਂ ਪੂੰਜੀਪਤੀਆਂ ਦੀ ਜਥੇਬੰਦ ਪਾਰਟੀ ਆ। ਉਹ ਤਾਂ ਸਾਨੂੰ ਮਾਰ ਦੇਣਾ ਚਾਹੁੰਦੇ ਆ ਉਹ ਤਾਂ ਸਾਨੂੰ ਖਤਮ ਕਰ ਦੇਣਾ ਚਾਹੁੰਦੇ ਆ। ਉਹ ਥੋੜੀ ਚਾਹੁੰਦੇ ਆ ਕਿ ਕਿਸਾਨ ਬਚੇ। ਜੇ ਕਿਸਾਨ ਦੀਆਂ ਜ਼ਮੀਨਾਂ ਤੇ ਉਹ ਕਬਜ਼ਾ ਹੋ ਜਾਣਾ ਚਾਹੁੰਦੇ ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਆਪਣੇ ਕਿਸਾਨ ਭਰਾਵਾਂ ਨੂੰ ਮੈਸੇਜ ਦੇਣਾ ਚਾਹਨਾ ਮੇਰੀ ਬਹੁਤ ਸਾਰੇ ਕਿਸਾਨਾਂ ਨਾਲ ਗੱਲ ਹੁੰਦੀ ਆ ਵੀ ਸਾਡੀਆਂ ਜ਼ਮੀਨਾਂ ਕਿੱਦਾਂ ਖੋਹ ਲੈਣਗੇ ਕਿੱਦਾਂ ਲੈ ਲੈਣਗੇ ਅਸੀਂ ਜੇ ਦੇਵਾਂਗੇ ਨਹੀਂ ਤਾਂ ਕਿੱਦਾਂ ਲੈ ਲੈਣਗੇ ਪਰ ਮੈਂ ਦੱਸ ਦੇਣਾ ਚਾਹਨਾ ਕਿ ਹਾਲਾਤ ਪੈਦਾ ਕਰ ਰਹੇ ਆ ਹੁਣ ਪਿਛਲਾ ਝੋਨੇ ਦਾ ਸੀਜ਼ਨ ਗਿਆ ਮੰਡੀਆਂ ਵਿੱਚ ਲੁੱਟ ਹੋਈ ਕੋਈ ਵੀ ਸਿਆਸੀ ਲੀਡਰ ਨਹੀਂ ਬੋਲਿਆ ਸਾਡਾ ਇਨਕਲਾਬੀ ਲੀਡਰ ਸਾਡਾ ਇਨਕਲਾਬੀ ਮੁੱਖ ਮੰਤਰੀ ਵੀ ਨਹੀਂ ਬੋਲਿਆ ਸੋ ਉਹ ਹਾਲਾਤ ਬਣਾ ਦੇਣਗੇ ਤੇ ਸਾਨੂੰ ਮੱਲੋ ਮੱਲੀਏ ਜ਼ਮੀਨਾਂ ਉਹਨਾਂ ਨੂੰ ਦੇ ਉਹਨਾਂ ਦੇ ਹੀ ਖੇਤਾਂ ਵਿੱਚ ਜਾ ਕੇ ਮਜ਼ਦੂਰੀ ਕਰਨੀ ਪਊਗੀ ਸੋ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਉੱਠ ਕੇ ਇਸ ਅੰਦੋਲਨ ਦਾ ਸਾਥ ਦੇ ਇਹਨੂੰ ਆਪਾਂ ਜਿੱਤ ਕੇ ਘਰਾਂ ਨੂੰ ਆਈਏ ਤੇ ਜਗਜੀਤ ਸਿੰਘ ਜੀ ਡੱਲੇਵਾਲ ਵਰਗਾ ਲੀਡਰ ਪੈਦਾ ਨਹੀਂ ਹੋਣਾ ਅਸੀਂ ਬਹੁਤ ਸਾਰੇ ਲੀਡਰਾਂ ਦੇ ਜਾਣ ਤੋਂ ਬਾਅਦ ਰੋਏ ਆ ਕਿ ਉਹ ਬਹੁਤ ਚੰਗਾ ਸੀ ਸਾਡੀ ਗੱਲ ਕਰਦਾ ਸੀ ਅੱਜ ਜਗਜੀਤ ਸਿੰਘ ਜੀ ਡੱਲੇਵਾਲ ਸਾਡੀ ਗੱਲ ਕਰਦੇ ਹੋਏ ਆਪਣੇ ਪ੍ਰਾਣਾ ਦੀ ਪਰਵਾਹ ਨਾ ਕਰਦਿਆਂ ਮਰਨ ਵਰਤ ਤੇ ਬੈਠੇ ਆ ਆਪਾਂ ਇਸ ਅੰਦੋਲਨ ਦਾ ਸਾਥ ਦੇ ਕੇ ਜਿੱਤ ਕੇ ਉਸ ਮਹਾਨ ਲੀਡਰ ਨੂੰ ਬਚਾ ਸਕੀਏ ਜਿਹੜਾ ਕਿ ਅੱਜ ਇੱਕੋ ਇੱਕ ਉਹ ਲੀਡਰ ਆ ਜਿਹੜਾ ਆਪਣੀ ਜਾਨ ਦੇਣ ਲਈ ਮੋਹਰੇ ਆ ਤੇ ਜਦ ਕੇ ਅੱਜ ਤੱਕ ਅਸੀਂ ਸਿਆਸੀ ਪਾਰਟੀਆਂ ਦੇ ਨਾਲ ਵੀ ਰਹੇ ਆ ਸੋ ਲੋਕਾਂ ਦੇ ਪੁੱਤਾਂ ਨੂੰ ਮਾਰਾ ਕੇ ਆਪਣੀ ਸਿਆਸਤ ਚਮਕਾਉਂਦੇ ਰਹੇ ਆ ਉਹ ਲੀਡਰ ਸੋ ਅੱਜ ਜਗਜੀਤ ਸਿੰਘ ਜੀ ਡੱਲੇਵਾਲ ਉਹ ਲੀਡਰ ਆ ਜਿਹੜਾ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਉਹ ਆਪ ਆ ਮਰਨ ਵਰਤਦੇ ਬੈਠੇ ਆ ਜੱਲ੍ਹਿਆਂਵਾਲਾ ਸਾਹਿਬ ਨੇ ਕਿਹਾ ਕਿ ਮੈਂ ਆਪਣੇ ਪੁੱਤ ਮਾਰਾ ਕੇ ਜ਼ਮੀਨਾਂ ਨਹੀਂ ਬਚਾਉਣੀਆਂ ਜੇ ਜਾਨ ਦੇਣੀ ਪਈ ਤਾਂ ਮੈਂ ਜਾਨ ਦਊਗਾ ਸੋ ਵੱਡੀ ਗੱਲ ਆ ਉਸ ਮਹਾਨ ਲੀਡਰ ਲਈ ਅਸੀਂ ਅਰਦਾਸ ਵੀ ਕਰਦੇ ਆ ਕਿ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤਾਂ ਇਸ ਅੰਦੋਲਨ ਨੂੰ ਜਿੱਤ ਕੇ ਆਈਏ ਤੇ ਅਪੀਲ ਵੀ ਕਰਦੇ ਆ ਹਰ ਵਰਗ ਨੂੰ ਇਸ ਅੰਦੋਲਨ ਦਾ ਹਿੱਸਾ ਬਣੋ ਇਹਨੂੰ ਜਿੱਤ ਕੇ ਆਈਏ ਇਹਦੇ ਤੋਂ ਸੇਧ ਲੈ ਕਿ ਅਸੀਂ ਕੱਲ ਆਪਣੇ ਹੱਕਾਂ ਲਈ ਲੜਨ ਲਈ ਆਪਣੇ ਬੱਚਿਆਂ ਨੂੰ ਵੀ ਪ੍ਰੇਰਿਤ ਕਰੀਏ ਨਾ ਬਲਕਾਰ ਸਿੰਘ ਟੀਂਸਾ ਮੈਂ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਦਾ ਜ਼ਿਲ੍ਹਾ ਪ੍ਰਧਾਨ ਆ ਜੀ ਨਵਾਂ ਸ਼ਹਿਰ ਜ਼ਿਲ੍ਹਾ